ਇਸ ਤਰ੍ਹਾਂ ਸਾਡੇ ਜਿੰਨੇ ਵੀ ਚੰਡੀਗੜ੍ਹ ਦੇ ਕੰਟਰੈਕਟ ਦੇ ਕਰਮਚਾਰੀ ਹੈ, ਉਹਨਾਂ ਦੀ ਇੱਕ ਸਿਕਿਉਰ ਪਾਲਿਸੀ ਵਾਸਤੇ ਅਸੀਂ ਬੜੇ ਪੱਧਰ ਤੇ ਲੜਾਈ ਲੜ ਰਹੇ ਹਾਂ। ਬੜੀ ਦੇਰ ਤੋਂ ਲੜਾਈ ਲੜੀ ਜਾ ਰਹੀ ਹੈ, ਪ੍ਰਸ਼ਾਸਨ ਇਹਦੇ ਬਾਰੇ ਨਹੀਂ ਉੱਠ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਜਗਾ ਰਹੇ ਹਾਂ, ਪ੍ਰਸ਼ਾਸਨ ਨਹੀਂ ਜਾਗ ਰਿਹਾ। ਅਸੀਂ ਜਿਹੜੇ ਚਾਹ ਰਹੇ ਹਾਂ ਕਿ ਸਾਡੀ ਜਿਹੜੀ ਡਿਮਾਂਡ ਹੈ, ਸਿਕਿਉਰ ਪਾਲਿਸੀ ਬਣਾਈ ਜਾਏ, ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਉਹਨਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਸਿਕਿਉਰ ਹੋ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਐਮਸੀ ਦੇ ਕੁਝ ਵਰਕਰਾਂ ਦੇ ਨਾਲ ਖੜਾ ਤੇ ਤੁਹਾਨੂੰ ਦੱਸ ਦਈਏ ਕਿ ਪ੍ਰਦਰਸ਼ਨ ਜਿਹੜਾ ਹੈਗਾ ਲਗਾਤਾਰ ਕਰ ਰਹੇ ਆ ਆਪਣੀ ਮੰਗਾਂ ਨੂੰ ਲੈ ਕੇ। ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ ਨੇ, ਉਹ ਮੇਰੇ ਨਾਲ ਆ ਇਸ ਵਕਤ। ਭਾਜੀ, ਤੁਸੀਂ ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਤੁਸੀਂ ਹਰ ਵਾਰ ਪ੍ਰਦਰਸ਼ਨ ਕਰਦੇ ਹੋ?
ਮੈਂ ਇੱਥੇ ਯੂਨਿਟ ਸੁਰਮੁਖ ਸਿੰਘ ਹਾਂ, ਜਿਹੜੀ ਕਿ ਲਗਾਤਾਰ ਮੁਲਾਜ਼ਮਾਂ ਦੀ ਡਿਮਾਂਡਾਂ ਵਾਸਤੇ ਲਗਾਤਾਰ ਸੰਘਰਸ਼ ਕਰ ਰਹੀ ਹੈ ਤੇ ਹੁਣ ਅਸੀਂ ਜੁਆਇੰਟ ਐਕਸ਼ਨ ਕਮੇਟੀ ਦੇ ਬੈਨਰ ਥੱਲੇ ਸਾਡੀ ਜਿਹੜੀ ਡਿਮਾਂਡਾਂ, ਇਸ ਤਰ੍ਹਾਂ ਸਾਡੇ ਜਿੰਨੇ ਵੀ ਚੰਡੀਗੜ੍ਹ ਦੇ ਕੰਟਰੈਕਟ ਦੇ ਕਰਮਚਾਰੀ ਹੈ, ਉਹਨਾਂ ਦੀ ਇੱਕ ਸਿਕਿਉਰ ਪਾਲਿਸੀ ਵਾਸਤੇ ਅਸੀਂ ਬੜੇ ਪੱਧਰ ਤੇ ਲੜਾਈ ਲੜ ਰਹੇ ਹਾਂ। ਬੜੀ ਦੇਰ ਤੋਂ ਲੜਾਈ ਲੜੀ ਜਾ ਰਹੀ ਹੈ, ਪ੍ਰਸ਼ਾਸਨ ਇਹਦੇ ਬਾਰੇ ਨਹੀਂ ਉੱਠ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਜਗਾ ਰਹੇ ਹਾਂ, ਪ੍ਰਸ਼ਾਸਨ ਨਹੀਂ ਜਾਗ ਰਿਹਾ। ਇਹ ਸਾਡਾ ਜਿਹੜਾ ਕਾਲੇ ਬਿੱਲੇ ਲਾਉਣ ਤੇ ਅਸੀਂ ਕੰਮ ਕੀਤਾ, ਵਿਰੋਧ ਪ੍ਰਦਰਸ਼ਨ ਕੀਤਾ ਤੇ ਹੁਣ ਜਿਹੜਾ ਸਾਡਾ ਅੱਗੇ ਦਾ ਪ੍ਰਦਰਸ਼ਨ ਹੈ, ਉਹ ਵੀ ਸਾਡਾ ਅੱਗੇ ਤਿਆਰ ਹੈਗਾ। ਅਸੀਂ ਜਿਹੜੇ ਚਾਹ ਰਹੇ ਹਾਂ ਕਿ ਸਾਡੀ ਜਿਹੜੀ ਡਿਮਾਂਡ ਹੈ, ਸਿਕਿਉਰ ਪਾਲਿਸੀ ਬਣਾਈ ਜਾਏ, ਜਿਹਦੇ ਜਲਦੀ ਬਣੇ, ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਉਹਨਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਸਿਕਿਉਰ ਹੋ ਸਕੇ। ਤੇ ਦੂਜਾ ਸਾਡਾ ਜਿਹੜੇ ਇੱਥੇ ਮੁਲਾਜ਼ਮ ਸਾਡੇ ਕੰਮ ਕਰ ਰਹੇ, ਜਿਹੜੇ ਹੁਣ ਰੈਗੂਲਰ ਹੋਏ ਹੈ ਓਲਡ ਐਲਈਸੀ ਦੇ, ਉਹ ਕਰਮਚਾਰੀ ਸਾਡੇ ਕਈ ਦੇਰਾਂ ਤੋਂ ਵਿਚਾਰੇ ਤੀਹ ਤੀਹ ਸਾਲ ਬਾਅਦ ਕਿਤੇ ਰੈਗੂਲਰ ਹੋਏ ਜਾ ਕੇ। ਹੁਣ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਕਲੀਅਰ ਵੀ ਹੋ ਚੁੱਕਿਆ, ਉਹ ਪ੍ਰੋਬੇਸ਼ਨ ਪੀਰੀਅਡ ਕਲੀਅਰ ਨਹੀਂ ਕਰ ਰਹੇ ਹੁਣ ਤੱਕ, ਉਹ ਹੁਣ ਤੱਕ ਉਹ ਲਟਕਾਈ ਫਿਰ ਰਹੇ ਆ। ਸਾਡਾ ਉਹਦੇ ਚ ਵਿੱਚ ਤੇਲ ਸਾਬਣ ਦਾ ਕਈ ਮੁੱਦੇ ਸਾਡੇ ਵਿੱਚ ਇਦਾਂ ਦੇ ਫਸੇ ਹੋਏ ਆ ਜਿਹੜੇ ਕਿ ਪ੍ਰਸ਼ਾਸਨ ਹੱਲ ਨਹੀਂ ਕਰ ਰਿਹਾ। ਉਹਦੇ ਵਿੱਚ ਅਸੀਂ ਕਹਿਣਾ ਚਾਹ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੀਆਂ ਇਹ ਡਿਮਾਂਡਾਂ ਲਗਾਤਾਰ ਜਲਦੀ ਤੋਂ ਜਲਦੀ ਹੱਲ ਕਰ ਦੇਣ, ਨਹੀਂ ਤਾਂ ਸਾਡੇ ਜਿਹੜੇ ਪ੍ਰਦਰਸ਼ਨ ਹੈ ਉਹ ਜ਼ਿਆਦਾ ਜ਼ੋਰ ਤੇ ਹੋਣਾ।
ਕਿੰਨੀ ਕੁ ਯੂਨਿਟੀ ਤੁਹਾਡੀ ਹੈਗੀ ਹੈ, ਮਤਲਬ ਕਿ ਕਿੰਨੇ ਪੂਰੇ ਮਤਲਬ ਅਹ, ਤੁਹਾਡੇ ਮਹਿਕਮੇ ਦੇ ਵਿੱਚ ਬੰਦੇ ਆਉਂਦੇ ਨੇ?
ਸਾਡਾ ਇੱਥੇ ਦੇ ਘੱਟੋ ਘੱਟ ਢਾਈ ਤਿੰਨ ਸੌ ਦਾ ਮੁਲਾਜ਼ਮ ਹੈ ਜਿਹੜਾ ਕਿ ਇੱਥੇ ਸੇਵਾਵਾਂ ਦੇ ਰਿਹਾ ਲਗਾਤਾਰ। ਚੰਡੀਗੜ੍ਹ ਨੂੰ ਪੱਕਾ ਕਰਨ ਵਾਸਤੇ ਸਾਡੇ ਮੁਲਾਜ਼ਮਾਂ ਨੇ ਪੂਰਾ ਜ਼ੋਰ ਲਾਇਆ, ਸਾਡੇ ਜਿੰਨੇ ਵੀ ਮੁਲਾਜ਼ਮ ਹੈ, ਤੇ ਉਹੀ ਮੁਲਾਜ਼ਮ ਵਿਚਾਰੇ ਪੱਕੇ ਨਹੀਂ ਹੋਏ। ਹੁਣ ਅਸੀਂ ਇਹ ਵੀ ਕਹਿ ਰਹੇ ਹਾਂ ਸਾਡੇ ਜਿਹੜੇ ਕੰਟਰੈਕਟ ਦੇ ਕਰਮਚਾਰੀ ਆ ਉਹਨਾਂ ਨੂੰ ਇੱਕ ਪਾਲਿਸੀ ਬਣਾ ਕੇ ਰੈਗੂਲਰ ਕਰ ਦੇਣ, ਕਿਉਂਕਿ ਪੰਜਾਬ ਦੇ ਵਿੱਚ ਵੀ ਹੋਏ ਆ। ਜੇ ਅੱਜ ਇਹਨਾਂ ਦੇ ਹਾਲਾਤ ਦੇਖੋ, ਜਿੰਨੇ ਡਰਾਈਵਰ ਵੀ ਹੈ, ਉਹਨਾਂ ਡਰਾਈਵਰਾਂ ਦੀ ਵਿਚਾਰਿਆਂ ਦੀ ਜਿਹੜੀ ਗੱਡੀਆਂ ਗੀਆਂ ਉਹ ਬੜੀ ਬੁਰੀ ਹਾਲਤ ਦੇ ਵਿੱਚ ਹੈ। ਉਹਨਾਂ ਦੀ ਨਾ ਤਾਂ ਕੋਈ ਦੇਖਭਾਲ ਹੋ ਰਹੀ ਹੈ, ਉਹ ਕੰਮ ਕਰਾਉਣ ਵਾਸਤੇ ਕਹਿੰਦੇ ਕੰਮ ਨਹੀਂ ਹੁੰਦਾ ਗੱਡੀਆਂ ਦਾ, ਉਹ ਗੱਡੀਆਂ ਇਦਾਂ ਹੀ ਖੜਦੀਆਂ। ਇਹਨਾਂ ਨੂੰ ਡਰਾਈਵਰਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹਨੂੰ ਚਲਾਓ ਜਿੱਦਾਂ ਚਲਾਉਣਾ।
ਤੁਹਾਡੇ ਮਹਿਕਮੇ ਦਾ ਭਾਜੀ ਗੱਲ ਕਰੀ ਜਾਏ ਕੰਮ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਅਠਾਰਾਂ ਮਹਿਕਮੇ ਉਹਦੇ ਵਿੱਚ ਆਉਂਦੇ ਨੇ।
ਸਾਡਾ ਜਿਹੜਾ ਮਹਿਕਮਾ ਉਹ ਵਾਟਰ ਸਪਲਾਈ ਦਾ, ਅਸੀਂ ਪਬਲਿਕ ਹੈਲਥ ਤੋਂ ਹੈ। ਉਹਦੇ ਵਿੱਚ ਸਾਡੇ ਮੁਲਾਜ਼ਮ ਮੇਨਟੇਨੈਂਸ 'ਚ ਵੀ ਹੈ, ਤੇ ਫਿਟਰ ਵੀ ਹੈਗੇ ਆ, ਡਰਾਈਵਰ ਵੀ ਹੈਗੇ ਆ ਤੇ ਮਾਲੀ ਵੀ ਹੈਗੇ ਆ ਵਿੱਚ, ਤੇ ਟਿਊਬਵੈੱਲ ਆਪਰੇਟਰ ਹੈ ਤੇ ਟ੍ਰੇਡਮੇਟ ਹੈ। ਉਹ ਸਾਰੇ ਮੁਲਾਜ਼ਮ ਇਕੱਠੇ ਹੋ ਕੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਆਖਿਰਕਾਰ ਤੁਹਾਨੂੰ ਸਮੱਸਿਆ ਕਿਹੜੀ ਆ ਰਹੀ ਹੈ ਜੀ? ਵੀ ਬੜੀ ਤਕੜੀ ਤੁਹਾਡੀ ਯੂਨਿਟੀ ਹੈ, ਤੁਸੀਂ ਦੱਸ ਰਹੇ ਹੋ ਕਿ ਢਾਈ ਸੌ ਬੰਦੇ- ਮੁਲਾਜ਼ਮ ਜਿਹੜੇ ਨੇ ਤੁਹਾਡੇ ਨਾਲ ਕੰਮ ਕਰਦੇ ਨੇ। ਤੁਹਾਨੂੰ ਸਮੱਸਿਆ ਬੇਸਿਕਲੀ ਕੀ ਆ ਰਹੀ ਹੈ ਕਿ ਤੁਸੀਂ ਲਗਾਤਾਰ ਪ੍ਰਦਰਸ਼ਨ ਕਰਦੇ ਹੋ?
ਸਮੱਸਿਆ ਵੀ ਜੀ ਇਸ ਤਰ੍ਹਾਂ ਸਾਡਾ ਜਿਹੜਾ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਪਬਲਿਕ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਤੀਹ ਸਾਲ ਤੋਂ ਸੰਘਰਸ਼ ਕੀਤਾ, ਤੀਹ ਸਾਲ ਲਗਾਤਾਰ ਅਸੀਂ ਡੇਲੀ ਵੇਜ ਤੇ ਰਹੇ ਹਾਂ। ਸੰਘਰਸ਼ ਕਰਕੇ ਜਾ ਕੇ ਤਾਂ ਜਾ ਕੇ ਸਾਡੇ ਬੰਦੇ ਰੈਗੂਲਰ ਹੋਏ ਆ। ਹਾਲੇ ਤੱਕ ਵੀ ਚੰਡੀਗੜ੍ਹ ਦੇ ਵਿੱਚ ਪਏ ਆ ਜਿਹੜੇ ਬੰਦੇ ਵਿਚਾਰੇ ਰੈਗੂਲਰ ਨਹੀਂ ਹੋ ਪਾ ਰਹੇ ਆ, ਉਹਨਾਂ ਵਾਸਤੇ ਵੀ ਸਾਡੀ ਲੜਾਈ ਜਾਰੀ ਹੈ। ਤੇ ਜਿਹੜੇ ਬਾਕੀ ਦੇ ਮੁਲਾਜ਼ਮ ਜਿਹੜੇ ਅੱਜ ਵਿਚਾਰੇ ਕੰਟਰੈਕਟ ਦੇ ਰੱਖੇ ਆ, ਉਹਨਾਂ ਦਾ ਘਾਣ ਹੋ ਰਿਹਾ। ਉਹਨਾਂ ਨੂੰ ਪਹਿਲਾਂ ਤਾਂ ਦੇਖੋ ਪੈਸੇ ਦਾ ਹੀ ਬੜਾ ਚੱਕਰ ਸੀਗਾ, ਪ- ਪੈਸੇ ਲੈਂਦੇ ਸੀ ਠੇਕੇਦਾਰ, ਉਹ ਬੜੀ ਮੁਸ਼ਕਲ ਤੋਂ ਮਸਲਾ ਹੱਲ ਹੋਇਆ। ਅੱਜ ਅਸੀਂ ਅਫਸਰਾਂ ਕੋਲ ਜਾ ਜਾ ਕੇ ਧਰਨੇ ਪ੍ਰਦਰਸ਼ਨ ਕਰ ਕਰਕੇ ਅੱਜ ਜਾ ਕੇ ਕਿਤੇ ਜਾ ਕੇ ਠੇਕੇਦਾਰ ਨੂੰ ਠੱਲ ਪਾਈ ਹੈ। ਤੇ ਹੁਣ ਵੀ ਜਾ ਕੇ ਉਹ ਕਿਆ ਕਰਦੇ ਆ, ਨਾ ਕੋਈ ਛੁੱਟੀ ਦਾ, ਨਾ ਕਾਸੀ ਦਾ, ਨਾ ਕੋਈ ਰੈਸਟ ਹੈ। ਉਹ ਲਗਾਤਾਰ ਹੁਣ ਕਈ ਟਿਊਬਲਾਂ ਤੇ ਦਾ ਲਗਾਤਾਰ ਬਾਰਾਂ ਬਾਰਾਂ ਘੰਟੇ ਕੰਮ ਕਰਾਇਆ ਜਾ ਰਿਹਾ, ਕੋਈ ਰੈਸਟ ਨਹੀਂ ਹੈ। ਉਹ ਬੜੀ ਮੁਸ਼ਕਲ ਤੇ ਉਹ ਵੀ ਅਸੀਂ ਲੜ ਭਿੜ ਕੇ ਰੈਸਟ ਕਰਾਈ ਹੈ।
ਜੇਕਰ ਗੱਲ ਕਰੀਏ ਭਾਜੀ, ਪ੍ਰਦਰਸ਼ਨ ਤਾਂ ਤੁਸੀਂ ਕਰ ਰਹੇ ਹੋ, ਪ੍ਰਦਰਸ਼ਨ ਅਗਰ ਤੁਹਾਡੀ ਮੰਗਾਂ ਜੇ ਨਾ ਪੂਰੀ ਨਹੀਂ ਪੂਰੀ ਹੁੰਦੀ, ਤੁਸੀਂ ਅਗਲਾ ਰੁਖ ਤੁਹਾਡਾ ਕੀ ਹੋਏਗਾ?
ਸਾਡਾ ਜਿਹੜਾ ਹੁਣ ਜੁਆਇੰਟ ਐਕਸ਼ਨ ਕਮੇਟੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਨਾਲ ਰਲ ਕੇ ਅਸੀਂ ਇਹ ਗਿਆਰਾਂ ਨੌ ਨੂੰ ਬੜਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ। ਉਹ ਸਾਡੀ ਪੂਰੀ ਤਿਆਰੀ ਹੈ। ਮਨੀ ਮਾਜਰਾ ਐਮਸੀ ਵਰਕਰ ਨੂੰ ਮੂਹਰੇ ਹੋ ਕੇ ਲੜੇਗੀ। ਮ-
ਕਿੱਥੇ ਕਰੋਗੇ ਜੇ ਪ੍ਰਦਰਸ਼ਨ ਤੁਸੀਂ?
ਇਹ ਪ੍ਰਦਰਸ਼ਨ ਸਾਡਾ ਸੈਕਟਰ ਤੇਈ ਦੇ ਵਿੱਚ, ਸੈਕਟਰ ਸਤਾਰਾਂ ਦੇ ਸਟੇਡੀਅਮ ਦੇ ਬਿਲਕੁਲ ਸਾਹਮਣੇ, ਉਹਦੇ ਵਿੱਚ ਸਾਡਾ ਪੂਰਾ ਸ- ਮਤਲਬ ਜਿਹੜਾ ਪ੍ਰਦਰਸ਼ਨ ਹੋਏਗਾ ਜ਼ਬਰਦਸਤ ਤਰੀਕੇ ਤੇ ਹੋਏਗਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਕੁਮਾਰ ਹੈ, ਮੈਂ ਜਨਰਲ ਸੈਕਟਰੀ ਹਾਂ ਐਮਸੀਸੀ ਵਰਕਰ ਯੂਨੀਅਨ ਦਾ ਜੀ। ਤੇ ਸਾਡੀ ਡਿਮਾਂਡਾਂ 'ਚ ਇੱਕ ਡਿਮਾਂਡ ਇਹ ਵੀ ਹੈ ਵੀ ਸਾਡੇ ਸ਼ੌਚਾਲੇ 'ਚ ਕਈ ਕਰ- ਕਰਮਚਾਰੀ ਇਹੋ ਜਿਹੇ हैं ਜਿਹੜੇ एमओयू के तहत संस्था के अधीन काम कर रहे हैं जी, और उनको डी सी रेट भी नहीं दिया जाता। तो हमारी प्रशासन से यही रिक्वेस्ट है भी उनको डी सी रेट दिया जाए और उनका ठेका ठेकेदार के थ्रू दिया जाए।
ਇਹ ਗੱਲ ਕਰੀਏ ਜੇ ਹੁਣ ਕਿਹੜਾ ਰੇਟ ਦਿੱਤਾ ਜਾਂਦਾ ਉਹਨਾਂ ਨੂੰ, ਕਿੰਨੀ ਤਨਖਾਹ ਦਿੱਤੀ ਜਾਂਦੀ?
ਉਹਨਾਂ ਨੂੰ ਐਕਚੁਅਲੀ ਜਿਹੜਾ ਡੀਸੀ ਰੇਟ ਹੈ, ਉਹ ਤਾਂ ਹੈਗਾ ਵੀਹ ਹਜ਼ਾਰ ਰੁਪਇਆ, ਪਰ ਸੰਸਥਾ ਆਪਣੀ ਮਨਮਾਨੀ ਕਰਕੇ ਜੋ ਵੀ ਆਪਣਾ ਰੇਟ ਤੈਅ ਕਰਕੇ ਉਹਨਾਂ ਨੂੰ ਦਿੰਦੀ ਹੈ ਘੱਟ ਤੇ ਘੱਟ।
ਭਾਜੀ, ਇਹ ਪ੍ਰਦਰਸ਼ਨ ਕੀ ਤਰੀਕ ਤੁਸੀਂ ਦੱਸੀ, ਕਦੋਂ ਪ੍ਰਦਰਸ਼ਨ ਹੋਣਾ ਜੀ ਇਹ?
ਇਹ ਪ੍ਰਦਰਸ਼ਨ ਸਾਡਾ ਗਿਆਰਾਂ ਨੌ ਨੂੰ ਸੈਕਟਰ ਤੇਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੈਗਾ ਜੀ, ਤੇ ਉਹਦੇ ਵਿੱਚ ਅਸੀਂ ਪੂਰੀ ਜੁਆਇੰਟ ਐਕਸ਼ਨ ਕਮੇਟੀ ਦੇ ਨਾਲ ਜਿੰਨੇ ਵੀ ਰਿਲੇਟਡ ਯੂਨੀਅਨ ਹੈਗਾ।
ਤੁਹਾਡੀ ਅਫਸਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਇਸ ਨੂੰ ਲੈ ਕੇ, ਕਿਉਂਕਿ ਤੁਸੀਂ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹੋ?
ਅਸੀਂ ਲਗਾਤਾਰ ਕਈ ਵਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਪ੍ਰਸ਼ਾਸਨ ਨੂੰ ਲੈਟਰ ਦੇ ਕੇ, ਪੱਤਰ ਦੇ ਕੇ ਕਿ ਸਾਡੇ ਨਾਲ ਗੱਲਬਾਤ ਕਰਨ, ਪਰ ਪ੍ਰਸ਼ਾਸਨ ਇਸ ਤੋਂ ਦੌੜਦਾ ਭੱਜਦਾ। ਉਹਦੇ ਨਾਲ ਸਾਡਾ ਅੱਜ ਤੱਕ ਇੱਕ ਦੋ ਵਾਰ ਮੀਟਿੰਗ ਹੋਈ ਹੈ। ਉਹ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੈਠ ਕੇ ਟੇਬਲ ਤੇ ਮੀਟਿੰਗ ਕਰਨ ਔਰ ਜਿਹੜੀਆਂ ਸਾਡੀਆਂ ਇਹ ਜਾਇਜ਼ ਮੰਗਾਂ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ।
ਤਾਂ ਇਹ ਸੀਗੇ ਸਾਡੇ ਨਾਲ ਸੁਰਮੁਖ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜੇ ਇਹਨਾਂ ਦੀ ਮੰਗਾਂ ਜੇ ਨਾ ਨਹੀਂ ਪੂਰੀ ਹੁੰਦੀ ਤਾਂ ਵੱਡਾ ਪ੍ਰਦਰਸ਼ਨ ਕਰਾਂਗੇ। ਪਿਛਲੇ ਤੀਹ ਸਾਲਾਂ ਤੋਂ ਇਹ ਪ੍ਰਦਰਸ਼ਨ ਕਰ ਰਹੇ ਨੇ ਆਪਣੀ ਮੰਗਾਂ ਨੂੰ ਲੈ ਕੇ। ਜੇਕਰ ਇਹਨਾਂ ਦੀ ਮੰਗਾਂ ਨਹੀਂ ਪੂਰੀ ਹੁੰਦੀ, ਇਹ ਨੌ ਤਰੀਕ ਗਿਆਰ੍ਹਵੇਂ ਮਹੀਨਾ ਨੂੰ ਪ੍ਰਦਰਸ਼ਨ ਕਰੇਂਗੇ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਬਾਹਰ ਪ੍ਰਦਰਸ਼ਨ।
ਗਿਆਰਾਂ ਗਿਆਰਾਂ ਨੌ।
ਕੀਤਾ।